ਆਪਾਂ ਚੱਲੇ ਹੁਣ ਗੋਬਿੰਦ ਘਾਟ ਨੂੰ। ਉਹ ਸਾਨੂੰ ਰੋਕ ਲਿਆ ਸੀ ਪੁਲਿਸ ਨੇ। ਓਏ ਆ ਜਾਓ, ਐਂ ਤਾਂ ਪਹੁੰਚ ਲਏ ਤੁਸੀਂ, ਆ ਜਾਓ। ਜਿੱਥੇ ਦੇਖ ਲਿਆ ਪਹਾੜ ਉੱਥੇ ਰੁਕ ਜਾਂਦੇ ਨੇ। ਕਰੋ, ਬਣਾਓ ਰੀਲਾਂ, ਬਣਾਓ ਰੀਲਾਂ। ਕੰਮ ਤਾਂ ਖਾਤਰੇ ਵਾਲੇ ਹੀ ਆ।
ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਸਾਧੂ ਦੀ
ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਸਾਧੂ ਦੀ ਕਮਾਈ ਬੋਲਦੀ। ਸਾਡੇ ਤੋਂ ਤਾਂ ਹੋ ਗਈ ਗਲਤੀ, ਇਹ ਕੋਈ ਗਲਤੀ ਬੰਦਾ ਕੋਈ ਹੋਰ ਨਾ ਕਰ ਲੇ, ਕਿਉਂਕਿ ਹੁਣ ਸਾਰਾ ਰਿਸਕ ਆ। ਕਈ ਵਾਰ ਕੋਈ ਜੰਗਲੀ ਜਾਨਵਰ ਹਨਾ ਹਮਲਾ ਕਰਦੇ, ਹਾਂ, ਰਿਸਕ ਆ ਥੋੜਾ ਜਿਹਾ।
ਕੁਛ ਵੀ ਨਹੀਂ ਪਤਾ ਰਾਤ।
ਹੁਣ ਭਾਲੂ ਨੇ ਹਮਲਾ ਕਰਤਾ ਦੀਆ। ਲੈ ਵੀ ਸੰਗਤ, ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਹੁਣ ਆਪਾਂ ਖੜੇ ਆ ਲੰਗਰ, ਗੁਰੂ ਘਰ ਲੰਗਰ ਦਮਦਮਾ ਸਾਹਿਬ, ਤੇ ਆਪਾਂ ਰਾਤ ਉਰੇ ਸਟੇ ਕੀਤੀ ਸੀ ਤੇ ਅਸੀਂ ਹੁਣ ਸਵੇਰੇ ਉੱਠ ਗਏ ਤੇ ਹੁਣ ਆਪਾਂ ਜਾਣਾ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਫਿਰ ਗੋਬਿੰਦ ਧਾਮ, ਫਿਰ ਸ਼੍ਰੀ ਹੇਮਕੁੰਟ ਸਾਹਿਬ। ਤੇ ਰਾਤ ਅਸੀਂ ਇੱਥੇ ਪੈ ਗਏ ਸੀ ਬਈ। ਹੁਣ ਇਹ ਜਿੱਥੋਂ ਅਸੀਂ ਲਿਆਈ ਸੀ ਚੱਕ ਕੇ ਉੱਥੇ ਲਾ ਦਈਏ ਗੱਦੇ ਗੁੱਦੇ ਸਾਰੇ, ਤੇ ਫਿਰ ਉਰੇ ਨਹਾ ਧੋ ਕੇ ਮੱਥਾ ਟੇਕ ਕੇ ਫਿਰ ਚੱਲਦੇ ਆਂ। ਥੱਲੇ ਲੰਗਰ ਲੰਗਰ ਚੱਲੀ ਜਾਂਦਾ। ਉਰੇ ਰੁਕ ਜਾਇਆ ਕਰੋ ਬਾਈ, ਜੇ ਕਿਸੇ ਨੂੰ ਰਸਤੇ 'ਚ ਸਟੇ ਪਵੇ ਤਾਂ ਇਹ ਸਹੀ ਆ। ਉਰੇ ਭਲਾ ਕਿਉਂ ਰੂਮ ਰਾਮ ਵੀ ਮਿਲ ਜਾਂਦੇ ਆ, ਹਾਲ ਵੀ ਨੇ ਉੱਪਰ ਹਨਾ, ਤੇ ਸਾਰਾ ਪ੍ਰਬੰਧ ਆ ਉਰੇ। ਚਲੋ ਚਲੋ ਚਲੋ। ਕਿਉਂ ਮੁੜਦੀਆਂ ਨੇ ਗੱਡੀਆਂ? ਗੁਰਦੁਆਰਾ ਸਾਹਿਬ ਦੇਖ ਕੇ ਅਸੀਂ ਨੇ ਵੀ ਲੈ ਲਿਆ ਬਈ ਸਮਾਨ ਸਮੂਨ ਜਾਂ ਬਰਸ਼ ਵਰਸ਼ ਜੇ ਲਿੱਤੇ ਸੀ ਪਹਿਲਾਂ ਵਾਲੇ, ਪਤਾ ਨਹੀਂ ਕਿੱਥੇ ਭੁੱਲਿਆ ਇਹ। ਹੁਣ ਚੱਲਦੇ ਆ। ਉਰੇ ਪਾਣੀ ਆਇਆ ਨਹੀਂ, ਸਾਨੂੰ ਅੱਗੇ ਹੀ ਇਸ਼ਨਾਨ ਕਰਨਾ ਪੈਣਾ। ਕਿਉਂ ਦਮਾਲੇ ਬੰਨ ਲਏ ਐਵੇਂ ਤੇ ਰਸਤੇ ਜਿੱਥੇ ਵੀ ਹੋਇਆ ਪਲਾਨ ਉੱਥੇ ਨਹਾਵਾਂ ਧੋਵਾਂਗੇ। ਇਹ ਵੀ ਗਿਆ। ਲੈ ਵੀ ਸੰਗਤ, ਆਪਾਂ ਚੱਲੇ ਹੁਣ ਗੋਬਿੰਦ ਘਾਟ ਨੂੰ। ਆਪਾਂ ਰੁਕੇ ਹੋਏ ਸੀ ਰਾਤ ਬਈ ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਇੱਥੇ ਰੁਕ ਜਾ ਕਰੋ ਬਈ, ਵਧੀਆ ਹੋਰ ਵਧੀਆ ਸਿਸਟਮ, ਸੌਣ ਪੈਣ ਨੂੰ ਕਮਰੇ ਕੁਮਰੇ, ਹਾਲ ਹਨਾ, ਸਾਰਾ ਕੁਛ ਆ। ਤੇ ਹੁਣ ਚੱਲੇ ਅਸੀਂ ਵਧੀਆ ਸਪੀਡ ਚ ਆ। ਸਾਨੂੰ ਰੋਕ ਲਿਆ ਸੀ ਪੁਲਿਸ ਨੇ। ਇੱਥੇ ਹੁੰਦੀ ਆ ਐਂਟਰੀ, ਐਂਟਰੀ ਕਰਾਉਣੀ ਪੈਂਦੀ ਆ ਬਸ। ਇੱਥੇ ਐਂਟਰੀ ਹੋ ਕੇ ਫਿਰ ਗੱਡੀਆਂ ਲੰਘਦੀਆਂ, ਮੋਟਰਸਾਈਕਲ ਸਾਰੀਆਂ। ਇੱਥੇ ਪੁੱਛਦੇ ਨੇ ਵੀ ਕਿੰਨੇ ਜਾਣੇ ਹੋ, ਕਿਹੜੇ ਵਾਹਨ ਨੰਬਰ 'ਚ ਹਨਾ, ਉਹ ਚੀਜ਼ ਸਾਰੀ ਐਂਟਰੀ ਹੋ ਕੇ ਫੇਰ ਵਾਹਨ ਅੱਗੇ ਜਾਂਦੇ ਆ। ਮੋਟਰਸਾਈਕਲ ਵੀ ਰੁਕੇ ਹੋਏ ਆ ਪਿੱਛੇ ਤੇ ਇੱਧਰ ਗੱਡੀਆਂ ਵੀ ਸਾਰੀਆਂ ਐਂਟਰੀ ਹੋ ਕੇ ਜਾਂਦੀਆਂ। ਹਜੇ ਬਸ ਚੱਲ ਕੇ ਉੱਥੋਂ ਸੱਤ ਅੱਠ ਕਿਲੋਮੀਟਰ ਹੀ ਆਏ ਸੀਗੇ। ਉਦੋਂ ਅੱਗੇ ਇਹ ਬੈਰੀਗੇਟ ਜਾਂ ਡਰਨ ਦੀ ਲੋੜ ਨਹੀਂ, ਕੋਈ ਚੱਕਰ ਨਹੀਂ, ਹੱਥ ਮਾਰਦੇ ਐਂਟਰੀ ਕਰਾ ਕੇ ਆਪਾਂ ਜਾ ਸਕਦੇ ਹਾਂ ਅੱਗੇ। ਚਲੋ ਵੀ ਹੋ ਗਈ ਆਪਣੀ ਐਂਟਰੀ। ਮਿੱਤਰੋ, ਵਿਊ ਚੈੱਕ ਕਰੋ ਬਾਈ। ਹੁਣ ਤਾਂ ਤਕਰੀਬਨ ਬਸ ਝੰਡੇ ਵਾਲੀਆਂ ਗੱਡੀਆਂ ਹੀ ਆ ਗਈਆਂ ਆਪਣੀਆਂ। ਪੰਜਵੀਂ Zytra Sri Hemkunt Sahib ਬਾਈ ਵੀ ਗੱਡੀ ਲੈ ਕੇ ਚੱਲੇ ਆ।
ਵੀ ਗੋਬਿੰਦ ਘਾਟ ਤੋਂ ਕਈ ਵਾਪਸ ਆ ਰਹੇ ਨੇ, ਕਈ ਜਾ ਰਹੇ ਨੇ, ਹਨਾ।
ਜਿਹੜੇ ਵਧੀਆ ਪਹਿਲਾਂ ਗਏ ਹੋਏ ਉਹ ਵਾਪਸ ਆ ਰਹੇ ਨੇ।
ਵੀ ਮਿੱਤਰੋ, ਰਸਤੇ 'ਚ ਰੁਕੇ ਸੀ ਤੇ ਇੱਧਰ ਭਰਾ ਮਿਲ ਗਏ। ਕਿੱਥੋਂ ਬਾਈ ਆਪਾਂ?
ਯੂਪੀ ਛੱਬੀ।
ਯੂਪੀ ਛੱਬੀ ਚੋਂ। ਬਾਈ ਨੇ ਪਛਾਣ ਲਈਆਂ ਗੱਡੀਆਂ, ਕਹਿੰਦਾ ਕੱਲੇ ਰੀਲ ਦੇਖੀ ਸੀ, ਕਹਿੰਦਾ ਪੇਂਡੂ ਵਾਲਾ। ਹਾਂ ਹਾਂਜੀ ਬਾਈ, ਹੋਰ ਠੀਕ ਆ ਬਾਈ?
ਹਾਂਜੀ, ਵਧੀਆ।
ਓਕੇ ਭਰਾ, ਚਲੋ ਮਿਲਦੇ ਆ ਬਾਈ ਉੱਥੇ ਆਪਾਂ।
ਠੀਕ ਹੈ।
ਓਕੇ ਓਕੇ। ਕਿਉਂ ਬਈ? ਓਏ ਹਾਂ ਬਈ ਮਿੱਤਰੋ, ਮੈਨੂੰ ਛੱਡ ਕੇ, ਮੈਨੂੰ ਛੱਡ ਕੇ। ਰੀਲਾਂ ਰੂਲਾਂ ਬਣਾਈਆਂ ਨੇ, ਵਿਊ ਚੈੱਕ ਕਰੋ ਬਈ। ਪਹਾੜੀਆਂ ਪੂਰੀਆਂ ਬਣ ਗਈਆਂ ਰੀਲਾਂ, ਓਕੇ ਹੋ ਗਈਆਂ। ਮੈਨੂੰ ਛੱਡੇ, ਮੈਨੂੰ ਛੱਡੇ, ਮੈਨੂੰ ਛੱਡੇ। ਬਣ ਗਈਆਂ ਰੀਲਾਂ ਬਹੁਤ ਘੈਂਟ। ਚੱਪਰ ਰਹੀ ਓਏ। ਮਿੱਤਰੋ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਥੋੜੀ ਥੋੜੀ ਭੁੱਖ ਲੱਗੀ ਸੀ। ਅਸੀਂ ਰੁਕ ਗਏ ਸੀ ਰਸਤੇ 'ਚ ਰੈਸਟੋਰੈਂਟ 'ਚ, ਕਹਿੰਦੇ ਵੀ ਰੋਟੀ ਰੋਟੀ ਖਾ ਲਾਣੇ ਆ। ਰੋਟੀ ਨੇ ਆਪਣੀ ਕਹਿਤਾ?
ਹਾਂ, ਕਹਿਤਾ, ਆਰਡਰ ਦੇ।
ਅਸੀਂ ਨੇ ਆਰਡਰ ਲਾਤਾ, ਰੋਟੀ ਪਾਣੀ ਖਾ ਲਈਏ, ਐਨਰਜੀ ਜੀ ਆ ਜੂਗੀ, ਫਿਰ ਚੱਲਦੇ ਆ ਅੱਗੇ। ਉਹ ਕਿੰਨੇ ਕਿਲੋਮੀਟਰ ਰਹਿ ਗਿਆ ਸੀ ਗੋਬਿੰਦ ਘਾਟ? ਤਰੇਹਠ ਕਿਲੋਮੀਟਰ, ਤਰੇਹਠ ਕਿਲੋਮੀਟਰ ਰਹਿ ਗਿਆ। ਠੀਕ ਨਾ ਚੈੱਕ ਕਰਿਆ ਇੰਨੀ ਇੱਥੇ ਤੱਕ ਆ ਅੰਦਰੋਂ ਦਾ, ਅੰਦਰੋਂ ਬਾਲਟੀ ਉਰੇ ਤੱਕ ਆ। ਬਾਲਟੀ 'ਚ ਦਾਲ ਆਈ ਆ, ਘੱਟ ਆ ਗਈ। ਬਾਬਾ ਡੋਲੋ ਨਾ। ਲੈ ਵੀ ਮਿੱਤਰੋ, ਖਾਓ ਰੋਟੀ, ਸਿੰਪਲ ਆ ਗਈ ਆ। ਸ਼ਾਮ ਜੇ ਨੂੰ ਹੋਰ ਵਾਲੀ ਹੋ ਜਾਂਦੀ ਇਹ। ਲੈ ਵੀ ਲੱਸੀ ਪਹਿਲਾਂ ਹੈ ਨਹੀਂ ਅਲੱਗ ਨਹੀਂ ਹੈਗਾ, ਕਾਪੀ ਤੇ ਲਾ ਲਾ ਓਰੀਜਨਲ ਆ। ਚਲੋ ਵੀ ਮੁੰਡਿਓ। ਓਏ ਆ ਜਾਓ, ਐਂ ਤਾਂ ਪਹੁੰਚ ਲਏ ਤੁਸੀਂ, ਆ ਜਾਓ। ਜਿੱਥੇ ਦੇਖ ਲਿਆ ਪਹਾੜ ਉੱਥੇ ਰੁਕ ਜਾਂਦੇ ਨੇ। ਕਰੋ, ਬਣਾਓ ਰੀਲਾਂ, ਬਣਾਓ ਰੀਲਾਂ, ਆ ਜਾਓ। ਓ ਅੱਛਾ ਬੱਬੂ, ਛੇੜ ਗੱਡੀ ਛੱਡ ਦੇ ਇਹਨਾਂ ਨੂੰ। ਚੜਾਈ ਦੇ ਬਾਬੇ, ਘਾਟੀ ਦੇ ਕਿੰਨੀ ਉਹ ਆ।
ਆਇਓ ਬਈ ਲੰਗਰ, ਲੰਗਰ ਲੱਗਿਆ ਪਹਾੜਾਂ 'ਚ, ਲੰਗਰ ਛਕ ਲਈਏ।
ਜਿਸ ਕਿਸੇ ਮੇਰੇ ਵੀਰ ਨੂੰ ਕੋਈ ਦਵਾਈ ਬੂਟੀ, ਕੋਈ ਮੈਡੀਸਿਨ ਚਾਹੀਦੀ ਹੋਵੇ, ਸਾਡੇ ਕੋਲ ਸਾਰੀਆਂ ਸੇਵਾਵਾਂ ਉਪਲਬਧ ਨੇ। ਸਾਡੇ ਕੋਲੋਂ ਆਣ ਕੇ ਦਵਾਈ ਲੈ ਸਕਦੇ ਮੇਰੇ ਵੀਰੋ। ਦੇਸੀ ਘਿਓ ਦੇ ਜਲੇਬੀਆਂ ਦੇ ਲੰਗਰ, ਆਜੋ ਭਾਈ, ਤੁਹਾਡੀ ਸੇਵਾ 'ਚ ਹਾਜ਼ਰ।
ਕਿਉਂ ਵੀ ਮਿੱਤਰੋ, ਚੱਲਦੇ ਨੇ ਫਿਰ ਪੰਜਾਬੀਆਂ ਦੇ ਲੰਗਰ। ਜਲੇਬੀਆਂ ਚੱਲ ਰਹੀਆਂ ਦੇਸੀ ਘਿਓ ਦੀਆਂ, ਚਾਹ ਪ੍ਰਸ਼ਾਦਾ ਰੋਟੀ, ਪਹਾੜਾਂ 'ਚ ਲੰਗਿਆ ਲੰਗਰ ਚ ਕਰੋ ਚੈੱਕ। ਮੋਹਾਲੀ ਵਾਲੇ ਵੀਰਾਂ ਦਾ ਲਾਇਆ ਹੋਇਆ, ਮੋਹਾਲੀ ਵਾਲੇ ਭਰਾਵਾਂ ਦਾ ਲਾਇਆ ਹੋਇਆ। ਚਲੋ ਬਈ, ਲੈ ਵੀ ਸੱਜਣੋ, ਹੁਣ ਆਪਾਂ ਚੱਲੇ ਅੱਗੇ, ਥੋੜੀ ਦੂਰੀ ਰਹਿ ਗਿਆ ਗੋਬਿੰਦ ਘਾਟ, ਉੱਥੇ ਰੁਕਾਂਗੇ ਫਿਰ ਅੱਜ। ਲੰਗਰ ਲਾ ਗਿਆ ਬਾਈਆਂ ਨੇ, ਕੋਈ ਦੇਸੀ ਜੀ ਚੀਜ਼ ਆ ਵੀ ਸਰੀਰ ਜਾ ਸੈੱਟ ਰਵੇ।
ਮੀ ਐਪਲ ਐਪਲ ਕਿਹੜਾ ਉਹ? ਬਾਤ ਬਾਤ ਬਾਤ
ਓਕੇ ਓਕੇ,
ਆਈਨਾ ਮਾਈ ਐਪਲ ਕਿਹੜਾ ਉਹ?
ਹੌਲੀ ਹੋਏ ਕੱਪੜਿਆਂ ਦੇ ਢਲਾ ਨੇ। ਲੈ ਮਿੱਤਰੋ, ਗੋਬਿੰਦ ਘਾਟ ਰਹਿ ਗਿਆ ਆਪਣਾ ਨੌ ਕਿਲੋਮੀਟਰ। ਇਹ ਦਸ ਲਿਖ ਰੱਖਿਆ ਆਪਣੀ ਲੋਕੇਸ਼ਨ ਜਿਹੜੀ ਗੁਰੂ ਘਰ ਦੀ, ਉਹ ਨੌ ਕਿਲੋਮੀਟਰ ਰਹਿ ਗਿਆ। ਬੜਾ ਘੱਟ ਮਾਰਿਆ। ਲੈ ਵੀ ਸੰਗਤ, ਆਪਾਂ ਪਹੁੰਚ ਗਏ ਗੋਬਿੰਦ ਘਾਟ। ਚਾਰ ਕਿਲੋਮੀਟਰ ਤੇ ਰਹਿ ਗਿਆ ਗੁਰੂ ਘਰ।
ਕੰਮ ਕਸੂਤਾ ਹੀ ਯਾਰ।
ਕਿਵੇਂ ਕਰਾਂਗੇ ਪੁੱਲ ਦੇ? ਆਹ ਦੇਖੋ, ਪੁਲ ਹੈਗਾ, ਆਪਾਂ ਪਰੇ ਨੂੰ ਲੰਘ ਜਾਂਗੇ।
ਪੁਲ ਤਾਂ ਹੈਗਾ, ਗੁਰੂ ਘਰ ਦੀ ਪਾਰਕਿੰਗ ਆ ਨਾ ਇਹ ਥੱਲੇ।
ਪਾਰਕਿੰਗ ਤਾਂ ਹੈਗੀ ਆ, ਬੋਲੇ ਤਾਂ ਅੰਦਰ ਹੋਰ ਹੱਥ ਪਾ ਦਿੰਦੇ। ਆਰਾਮ ਨਾਲ ਚੜਾ ਹੁਣ ਤਾਂ ਮੈਂ।
ਕੰਮ ਤਾਂ ਗਾਦਰੇ ਵਾਲੇ ਹੀ ਆ, ਖਰਾਬ ਆ ਰਸਤਾ ਨਾ ਕਾਰ। ਇਹ ਆ ਬਈ ਗੋਬਿੰਦ ਘਾਟ ਦੀ ਕਾਰ ਪਾਰਕਿੰਗ ਆ। ਇੱਥੋਂ ਕਾਰਾਂ ਪਾਰਕ ਆ ਹਨਾ ਕਰਕੇ, ਮੋਟਰ ਮੋਟਰਸਾਈਕਲ ਪਾਰਕਿੰਗ ਕਰਕੇ ਗੱਡੀਆਂ ਕਿੱਧਰ ਭੱਗੀਆਂ ਉਹਨਾਂ ਦੀਆਂ?
ਉਹ ਥੱਲੇ ਉਤਰ ਕੇ ਬਣਾ।
ਉਹ ਗੱਡੀਆਂ ਖੜੀਆਂ ਨੇ, ਉਹ ਜਿਹੜੀਆਂ ਆਹ ਖੜੀਆਂ ਨੇ, ਆਹ ਗੱਡੀਆਂ ਜਾਂਦੀਆਂ ਨੇ ਗੋਬਿੰਦ ਧਾਮ ਨੂੰ।
ਓਏ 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 ਥੱਲੇ ਓਏ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਬਈ ਗੋਬਿੰਦ ਘਾਟ ਤੇ ਇਹ ਆ ਕਾਰ ਪਾਰਕਿੰਗ, ਆਪਣੀਆਂ ਕਾਰਾਂ ਲਾ ਦਈਏ ਪਾਰਕਿੰਗ ਤੇ ਫਿਰ ਉੱਥੋਂ ਪੁਲ ਤੁਰ ਕੇ ਉਹ ਅੱਗੇ ਉੱਪਰ ਜਾ ਕੇ ਇਹਨਾਂ ਦੀਆਂ ਗੱਡੀਆਂ ਖੜੀਆਂ ਨੇ, ਉਹ ਜਾਂਦੀਆਂ ਨੇ ਗੋਬਿੰਦ ਧਾਮ ਤੇ ਇਹਨਾਂ ਦੀਆਂ ਆਪਦੀਆਂ ਗੱਡੀਆਂ ਤੇ ਆਪਣੇ ਸਾਧਨ ਉਰੀ ਰੋਕ ਰੱਖੇ ਨੇ ਇਹਨਾਂ ਨੇ ਸਾਰੇ। ਮੈਨੂੰ ਫਿਲਹਾਲ ਪਤਾ ਨਹੀਂ ਹੈਗਾ ਵੀ ਆਪਣੀਆਂ ਗੱਡੀਆਂ ਉੱਪਰ ਜਾਂਦੀਆਂ, ਮੇਰੇ ਹਿਸਾਬ ਨਾਲ ਵੀ ਬੰਦ ਕਰਿਆ ਰਸਤਾ, ਆਪਣੀਆਂ ਗੱਡੀਆਂ ਨਹੀਂ ਜਾਂਦੀਆਂ, ਉਹ ਸਿਰਫ ਉਹ ਗੱਡੀਆਂ ਕਰਾ ਕੇ ਪੱਕੀਆਂ ਗੱਡੀਆਂ ਉੱਪਰ ਜਾਂਦੀਆਂ ਨੇ। ਹੁਣ ਆਪਾਂ ਆਪਣੀਆਂ ਗੱਡੀਆਂ ਪਾਰਕਿੰਗ ਕਰ ਦਈਏ ਇੱਕ ਵਾਰੀ, ਜੇ ਕਿਤੇ ਆਪਣੀਆਂ ਗੱਡੀਆਂ ਜਾਂਦੀਆਂ ਹੋਈਆਂ ਫਿਰ ਆਪਣੇ ਕੋਲ ਤਾਂ ਛੋਟੀਆਂ ਗੱਡੀਆਂ ਨੇ, ਉੱਪਰ ਹੀ ਲੈ ਕੇ ਚੱਲਾਂਗੇ ਗੋਬਿੰਦ ਧਾਮ ਤੇ। ਵੈਸੇ ਮੁਸ਼ਕਲ ਆ ਮੈਨੂੰ ਜਿੱਥੇ ਤੱਕ ਪਤਾ ਵੀ ਉਹ ਜਾਂਦੀਆਂ ਨਹੀਂ ਹੈਗੀਆਂ, ਉਰੇ ਹੀ ਖੜਾ ਕੇ ਜਾਣੀਆਂ ਪੈਂਦੀਆਂ ਨੇ ਆਪਦੀਆਂ ਗੱਡੀਆਂ, ਫਿਰ ਪੱਕੀਆਂ ਗੱਡੀਆਂ ਚੱਲਦੀਆਂ ਨੇ ਉੱਪਰ ਨੂੰ। ਉਹ ਉੱਪਰ ਗੱਡੀਆਂ ਨਹੀਂ ਖੜੀਆਂ, ਉਹ ਜਾਣਗੀਆਂ ਆਪਣੀਆਂ ਗੱਡੀਆਂ ਸਾਰੀਆਂ ਉਰੇ ਪਾਰਕਿੰਗ ਹੋਣਗੀਆਂ, ਤੁਰ ਕੇ ਜਾ ਕੇ ਉਹ ਗੱਡੀਆਂ ਆਪਾਂ ਕਿਰਾਏ ਤੇ ਲੈ ਜਾਣੀਆਂ ਨੇ। ਉਹ ਆਪਣੀ ਗੱਡੀ ਲੈ ਚੱਲਦੇ ਜੇ ਜਾਂਦੀ ਹੁੰਦੀ ਫਿਰ ਤਾਂ, ਆਪਣੇ ਵਾਲੀਆਂ ਤਾਂ ਵਗ ਜਾਂਦੀਆਂ, ਆਪਣੇ ਕੋਲ ਕਿਹੜਾ ਕੋਈ ਬਾਹਲੀ ਵੱਡੀਆਂ ਗੱਡੀਆਂ ਨੇ। ਇਹ ਤਾਂ ਮੈਂ ਵੀਡੀਓ ਦੇਖਦਾ ਨਾ ਵੀ ਕਿਸੇ ਪੱਤੇ ਨੂੰ ਹੱਥ ਨਹੀਂ ਲਾਉਣਾ। ਆ ਕਹਿੰਦੇ ਗੱਡੀ ਦੇ ਆਹ ਲਾ ਦੇ, ਬੱਟਾ ਲਾ ਦੇ, ਮੈਂ ਚੱਕਣ ਲੱਗਿਆ ਉਰੋਂ, ਆਹ ਕੰਡੇ 'ਚ ਲੱਗਿਆ ਹੱਥ ਤੇ, ਬਸ ਮੈਨੂੰ ਪਤਾ ਹੁਣ ਕੀ ਬਣ ਰਿਹਾ। ਆ ਜਮਾਂ ਹੀ ਸਿਰਾ ਹੋਇਆ ਪਿਆ, ਚਮਰਾਟ ਉੱਠ ਰਹੀ ਆ ਪੂਰੀ ਹੱਥ ਨੂੰ। ਉਹਨਾਂ ਦੇ ਦੇ ਬਾਈ ਪਾਣੀ ਪਾਣੀ ਪੀਣਾ। ਕਰਤਾ ਸਟਾਰਟ ਬਈ ਪੈਦਲ ਯਾਤਰਾ, ਕਿਉਂਕਿ ਉਰੋਂ ਵੀ ਚੜਾਈ ਫੁੱਲ ਆ ਗਈ, ਉਹ ਤੇ ਉੱਪਰ ਗੱਡੀਆਂ ਖੜੀਆਂ ਨੇ।
ਚਾਰ ਕਿਲੋਮੀਟਰ ਜਾਣਾ, ਛੇ ਫੇਰ ਆ।
ਚਾਰ ਕਿਲੋਮੀਟਰ ਗੋਬਿੰਦ ਧਾਮ ਰਵਾਂਗੇ ਅੱਜ ਆਪਾਂ। ਠੀਕ ਆ, ਚੜਾਈ ਤਾਂ ਵੀ ਪਤਾ ਹੀ ਆ ਫਿਰ, ਛੋਟੇ ਛੋਟੇ ਸਟੈਪ ਰੱਖੋ ਫੇਰ ਜਿੰਨੀ ਕਾਹਲੀ ਕਰੋਗੇ ਉਨੀ।
ਚੜਾਈ ਫੁੱਲ ਆ ਨਾ। ਹੂੰ।
ਮੈਨੂੰ ਤਾਂ ਦਮ ਵੀ ਚੜਦਾ ਹੈਗਾ, ਹੋਰ ਦਮ ਮੇਰਾ ਚੜਦਾ, ਮੈਨੂੰ ਪ੍ਰੋਬਲਮ ਵੀ ਆ।
ਸਮਾਨ ਵੀ ਗੱਡੀ ਚ ਭੁੱਲੇ।
ਇਹ ਤੋਂ ਪਹਿਲਾਂ ਸਾਹ ਚੜ ਗਿਆ। ਆਹ ਗੱਡੀਆਂ ਜਾਂਦੀਆਂ ਨੇ ਬਈ ਉਰੋਂ ਪੱਕੀਆਂ। ਉੱਪਰ ਆ ਗਏ ਸੀ ਮਿੱਤਰੋ ਚੜ ਕੇ, ਇੱਥੋਂ ਆਹ ਪੱਕੀਆਂ ਗੱਡੀਆਂ ਜਾਂਦੀਆਂ ਨੇ ਬਸ, ਕਿਉਂਕਿ ਉਹ ਤੋਂ ਕੱਚਾ ਜਿਹਾ ਰਾਹ ਗਾ, ਆਪਣੇ ਸਾਧਨ ਆਉਂਦੇ ਨਹੀਂ। ਲੈ ਵੀ ਬੱਬੂ ਹੋ ਪਰਾਂ ਨੂੰ।
ਦੋ ਜਣੇ ਬੈਠੇ ਹੀ ਉਹਦਾ। Kidarnath. ਓ ਯਾਰ, Kidarnath ਜਾਣਾ।
ਗੱਡੀ ਵਾਲਾ ਤਾਂ ਇੱਥੇ ਉਤਾਰ ਗਿਆ ਤੁਹਾਨੂੰ। ਇੱਥੇ ਫੇਰ ਐਂਟਰੀ ਹੁੰਦੀ ਆ ਆਧਾਰ ਕਾਰਡਾਂ ਦੇ ਨਾਮ ਵਗੈਰਾ ਪਾ ਕੇ। ਉਰੇ ਮੋਟਰਸਾਈਕਲ ਦੀ ਪਾਰਕਿੰਗ ਉਰੇ ਆ, ਪਾਸ ਹੀ ਪਾਸ ਹੀ ਲਾ ਲਾ ਇੱਕ ਤਰ੍ਹਾਂ ਐਂਟਰੀ ਹੁੰਦੀ ਆ ਵੀ ਉੱਪਰ ਆ ਗਈ ਉਰੇ ਤੱਕ। ਆਹ ਲੋਕੇਸ਼ਨ ਆ ਬਈ, ਹੁਣ ਤੁਰ ਕੇ ਜਾਣਾ ਪੈਣਾ ਥੋੜਾ, ਠੀਕ ਆ।
ਇਸ ਮਹੀਨੇ ਉਹ
ਤਾਂ ਤੁਰੇ ਆ ਰਹੇ ਸੀ ਬਈ, ਆਹ ਦੇਖ ਲਓ ਅਖਰੋਟਾਂ ਦੇ ਪੇੜ, ਅਖਰੋਟ ਲੱਗ ਰਹੇ ਨੇ। ਬਾਈ ਕਹਿੰਦੇ ਹਜੇ ਸੁੱਕਣਗੇ ਫਿਰ ਤਿਆਰ ਹੋਣਗੇ।
ਦੀਵਾਲੀ ਤੱਕ, ਦੀਵਾਲੀ ਤੱਕ ਤਿਆਰ ਹੋ ਜਾਣਗੇ ਕਹਿੰਦੇ।
ਹਾਂ, ਇਹ ਤੋਂ ਪੈਦਲ ਹੀ ਜਾ ਰਹੇ ਸੀ ਸਾਰੇ, ਸਾਡੇ ਤੁਰੇ ਜਾ ਰਹੇ ਹਾਂ ਜੀ। ਹੋਰ ਅਖਰੋਟ ਉਰੇ ਹੀ ਲੱਗੇ ਪਿਆ। ਹਾਂ,
ਕਹਿ ਰਹੇ ਨੇ, ਲੈ ਜਾਓ ਭਰ ਕੇ ਝੋਲਾ।
ਹੌਲੀ ਹੌਲੀ ਪੱਕਣਗੇ ਨਾ ਫਿਰ ਇਹ। ਪਾਰਕਿੰਗਾਂ ਦੇ ਲਾ ਮੁੜ ਕੋਈ ਗੱਲ ਨਹੀਂ।
ਪਹੁੰਚਣ ਦੇ ਨਹੀਂ, ਚੜਾਈ ਜਾਂਦੇ ਆ।
ਵੈਸੇ ਗੱਡੀ ਵਾਲਾ ਸਾਨੂੰ ਕਹਿੰਦਾ ਯਾਰ ਨੇੜੇ ਹੀ ਆ, ਕਹਿੰਦਾ ਉਰੀ ਆ ਗੋਬਿੰਦ ਧਾਮ, ਪਰ ਉਹ ਬਾਈ ਨੂੰ ਪੁੱਛਿਆ ਸੀ ਇੱਕ ਕਿਲੋਮੀਟਰ ਕਿਹਾ ਉਹਨੇ, ਤੇ ਹੁਣ ਉਹ ਬਾਈ ਕਹਿੰਦਾ ਘੱਟ ਤੋਂ ਘੱਟ ਨੌਂ ਕਿਲੋਮੀਟਰ ਆ।
ਕਿਲੋਮੀਟਰ ਕਹਿ ਰਿਹਾ।
ਪਹਿਲਾਂ ਉਧਰਲੇ ਪਾਸੋਂ ਚੜ੍ਹਾਈ ਹੈਗੀ, ਗੋਬਿੰਦ ਧਾਮ ਨੂੰ ਜਾਈ ਜਾਂਦੇ ਸੀ, ਤੇ ਹੁਣ ਤਿੰਨੀ ਉਹ ਰਹੇਗੀ। ਜਮਾਂ ਬ੍ਰੇਕ ਦੱਬ ਕੇ ਜਾਂਦੀ ਆ ਗੱਡੀ। ਹੂੰ ਬ੍ਰੇਕ ਵੀ ਪੂਰੇ ਨਹੀਂ ਕੰਮ ਕਰਦੇ ਓਏ, ਸਲਿਮ ਸਲਿੱਪ ਕਰਦੇ ਨੇ। ਦੁਕਾਨਾਂ ਬਣੀਆਂ ਹੋਈਆਂ ਦੇਖੋ। ਚਾਹ ਪੀਣੀ ਆ ਹੈ।
ਪਰ ਸਮਾਨ ਬੜਾ ਮਹਿੰਗਾ ਬਾਬੇ।
ਸਮਾਨ ਤਾਂ ਮਹਿੰਗਾ, ਰੈੱਡ ਬੁੱਲ ਪੁੱਛੀ ਇਹਨੇ।
ਰੈੱਡ ਬੁੱਲ ਬਾਬੇ ਦੋ ਸੌ, ਆਪਣੀ ਜਿਹੜੀ ਹੈ ਚਾਰਜ ਆ ਦਸ ਵਾਲੀ ਆ, ਉਹ ਚਾਲੀ ਵਿਕ ਰਹੀ ਆ।
ਹਾਂ, ਦੋ ਸੌ ਰੁਪਏ ਦੀ ਰੈੱਡ ਬੁੱਲ ਉਰੇ, ਪਰ ਉਹ ਟੈਕਸ ਲੱਗਦਾ, ਦੂਰ ਲਿਆਉਣਾ ਵੀ ਪੈਂਦਾ ਇਹਨਾਂ ਨੂੰ ਅਗਲਿਆਂ ਨੂੰ, ਦੂਰ ਆਉਂਦਾ ਸਮਾਨ ਉਰੇ।
ਨਹੀਂ ਤੂੰ ਸਮਾਨ ਵੀ, ਹਾਂ ਸਮਾਨ ਵੀ ਬਹੁਤ ਦੂਰ ਆ, ਸਮਾਨ ਵੀ ਬੜੀ ਦੂਰ ਆ।
ਲੈ ਹੁਣ ਕੀ ਕਰਨਾ ਤੀ ਕੀ ਦੀ ਉਹ ਤੁਹਾਡੀ ਉਧਰ ਚਾਹ ਪੀ ਲਈ, ਹੁਣ ਅੱਗੇ ਸਾਨੂੰ ਆ ਦੀ ਸੀ
ਫਾਲਤੂ ਚੀਜ਼ਾਂ ਤੇ ਪੈਸੇ ਲਾਤੇ। ਜਿਹੜੀ ਮੇਨ ਚੀਜ਼ ਆ, ਮੇਨ ਚੀਜ਼ ਆ ਜਿਹੜੀ ਸ਼ਰਧਾ ਹੀ ਤਾਂ ਰਹਿ ਗਈ।
ਸਰਦਾਈ ਪੀਣੀ ਸੀ।
ਔਰ ਚੜਦੀ ਸਪੀਡ ਨਾਲ ਜਾਂਦੇ ਚਾਹ ਪੀ ਲਈ ਯਾਰ, ਚਾਹ ਨੇ ਕੰਮ ਖਰਾਬ।
ਹੋਰ ਐਨਰਜੀ ਸਾਨੂੰ ਤਾਂ ਦੇਖੀ ਨਹੀਂ, ਅਸੀਂ ਤਾਂ ਉਲਝ ਗਿਆ ਕੰਮ। ਚਲੋ ਕੋਈ ਨਹੀਂ,
ਆ ਬੇਲਪੁਰੀ ਨਿੰਬੂ
ਐਨਰਜੀ ਵਾਲੀਆਂ ਚੀਜ਼ਾਂ ਐਂਡ ਤੇ ਲਾ ਰੱਖੀਆਂ ਨੇ।
ਆਹ ਦੇਖ।
ਸੱਜਣੋ ਮੌਸਮ ਹੋ ਗਿਆ ਖਰਾਬ। ਰੋਈ ਇੱਕ ਅਸੀਂ ਰੇਨਕੋਟ ਉੱਥੋਂ ਲਿਆਂਦੇ ਸੀ, ਹੁਣ ਰੇਨਕੋਟ ਪਾ ਲਈਏ। ਪਹਿਲਾਂ ਅਸੀਂ ਰੇਨਕੋਟ ਪਾ ਲਏ, ਕਿਟਾਂ ਪਾਉਣੀਆਂ ਭੁੱਲ ਗਏ, ਹੁਣ ਦੁਬਾਰੇ ਲਾ ਕੇ ਉਹਦੇ ਕਿਟਾਂ ਪਾਈਆਂ ਨੇ। ਉਹ ਸਕੀਮੀ ਤੇ ਉਹ ਕਹਿੰਦਾ ਬੰਨ ਲਾਂਦੇ ਇਹਨਾਂ ਨੂੰ, ਟਾਈਮ ਖਰਾਬ ਕਰਾਤਾ। ਕਣੀਆਂ ਜਿਹੀਆਂ ਪੈ ਰਹੀਆਂ ਦੀ ਵੀ ਸਲਾਬੇ 'ਚ ਹੋ ਜਾਣਗੇ ਕੱਪੜੇ।
ਆਪਣਾ ਉਹ ਚੱਕੋ ਲਫਾਫਾ ਇੱਥੇ ਸਿੱਟੋ ਪਰ।
ਹੈ ਮੁਸ਼ਕ ਕਪੂਰ ਤਾਂ ਗੱਡੀ 'ਚ ਰਹਿ ਗਿਆ। ਮਿਲ ਗਿਆ, ਸਰੀ ਹੋ ਗਿਆ ਕੰਮ ਓਏ। ਰਸਤੇ 'ਚ ਜਾਈ ਜਾਂਦੇ ਸੀ, ਭਰਾ ਮਿਲ ਗਏ, ਭਰਾਵਾਂ ਨੇ ਪਛਾਣ ਲਿਆ। ਹੋਰ ਬਾਈ ਠੀਕ ਆ? ਤੇ ਭਰਾ ਦਰਸ਼ਨ ਵਧੀਆ ਹੋ ਗਏ?
ਬਹੁਤ ਵਧੀਆ ਵੀਰੇ। ਹਾਂਜੀ ਹਾਂਜੀ ਬਾਈ, ਬਹੁਤ ਵਧੀਆ।
ਵਾਪਸ ਜਾਈ ਜਾਂਦੇ ਸੀ ਭਰਾ। ਕਿਹੜਾ ਪਿੰਡ ਆ ਵੀਰ ਆਪਣਾ?
ਹਰੇੜੀ ਜੀ ਵੀਰੇ, ਸੰਗਰੂਰ ਦੇ ਨਾਲ ਕੋਲ।
ਕਿੱਥੇ?
ਸੰਗਰੂਰ, ਸੰਗਰੂਰ।
ਆਪਣੇ ਇਲਾਕੇ ਦੀ ਨੇ ਭਰਾ। ਓਕੇ ਓਕੇ, ਹੋਰ ਠੀਕ ਆ ਵੀਰ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ, ਆਲ ਦਾ ਬੈਸਟ, thank you ਜੀ।
ਓਕੇ ਵੀਰੇ, ਓਕੇ, ਧੰਨਵਾਦ ਵੀਰ। ਬਾਈ ਵਾਪਸ ਜਾਈ ਜਾਂਦੇ ਸੀ ਤੇ ਅਸੀਂ ਹਜੇ ਅੱਗੇ ਜਾਈ ਜਾਂਦੇ ਸੀ। ਰਸਤੇ 'ਚ ਬਾਈਆਂ ਨੇ ਦੱਸਤਾ ਸਾਨੂੰ ਰਸਤਾ ਰੁਸਤਾ, ਕਹਿੰਦੇ ਐਂ ਕਰਕੇ ਇੱਧਰ ਨੂੰ ਵਗ ਜਿਓ। ਤੇ ਥੋੜਾ ਜਿਹਾ ਮੌਸਮ ਵੀ ਖਰਾਬ ਹੋ ਰਿਹਾ, ਕਣੀਆਂ ਜਿਹੀਆਂ ਪਈ ਜਾਂਦੀਆਂ ਨੇ, ਤੇ ਭਰਾਵਾਂ ਨੇ ਪਛਾਣ ਲਿਆ ਬਾਅਦ ਚ। ਕਰੋ ਜੀ ਇੱਕ ਚੜਾਈ।
ਬੁਗਲੇ ਬਣੇ ਹੋਏ ਬੁਗਲੇ।
ਹੈ ਬਾਈ ਨੇ ਦੱਸਤਾ ਰਸਤਾ ਆਪਾਂ ਨੂੰ ਵੀ ਐਂ ਕਰਕੇ ਐਂ ਉਧਰ ਉਧਰ ਨੂੰ ਜਾਣਾ।
ਨਾਲ ਬੁਗਲੇ ਬਣ ਗਏ ਬੁਗਲੇ।
ਆਪਣੇ ਸੰਗਰੂਰ ਤੋਂ ਹੀ ਸੀ ਭਰਾ।
ਨਾਗਣੀ ਦਾ ਜਾਲ ਮਨੋਂ ਕੱਟ ਕੇ ਆਉਣਾ ਸਫਲਾ ਬਣਾਇਆ ਸੋਭਾ ਖੱਟ ਕੇ। ਹੋ ਰਹੇ ਰਾਗੀ ਸਿੰਘ ਕੀਰਤਨ ਉੱਚਾ, ਤੰਤੀ ਸਾਜ ਸਿੱਖ ਲਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ,
ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਸਾਧੂ ਦੀ ਕਮਾਈ ਬੋਲਦੀ।
ਸਾਧੂ ਦੀ ਕਮਾਈ ਬੋਲਦੀ,
ਸਾਧੂ ਦੀ ਕਮਾਈ ਬੋਲਦੀ।
ਅੱਜ ਸੰਗਤਾਂ ਚੋਂ
ਦਿਸੇ ਜੋ ਪਿਆਰ, ਸਾਧੂ ਦੀ ਕਮਾਈ ਬੋਲਦੀ।
ਤਿੱਖਾ ਨੱਕ ਤੇਜ਼ ਜਿਉ ਧਾਰੀ, ਨੈਣਾ ਦੇ ਵਿੱਚ ਨਾਮ ਖੁਮਾਰੀ, ਉਹਦੀ ਤਾਬ ਨਾ ਜਾਏ ਨਿਹਾਰੀ, ਰਿਸ਼ਕਾ ਚਮ ਰੇਸ਼ਮਾ ਚਮਕਾ ਮਾਰਦੀਆਂ,
ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ
ਕਲਗੀ ਧਾਰ ਦੀਆਂ।
ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ
ਮੇਰੇ ਕਲਗੀ ਧਾਰ ਦੀਆਂ। ਵਾਹਿਗੁਰੂ ਵਾਹਿਗੁਰੂ। ਖਾਲਸੇ ਦੀ ਫੌਜ ਨਾਲ ਚੱਲੇ ਆ। ਕਾਲ ਕਿੱਥੇ ਲੈ ਕੇ ਜਾਈਏ? ਲੋ ਵੀ ਸੱਜਣੋ, ਖਾਲਸੇ ਦਾ ਰੂਪ ਆਪਾਂ ਨੂੰ ਬਾਬਾ ਜੀ ਮਿਲ ਗਏ ਤੇ ਆਪਣੇ ਨਾਲ ਆਈ ਜਾਂਦੇ ਨੇ। ਤੇ ਜਮਾਂ ਹੁਣ ਦੁਕਾਨ ਨਹੀਂ ਹੈਗੀ, ਜਕਾਰੇ ਗੂੰਜਦੀ ਆਉਂਦੇ ਨੇ ਪਹਾੜਾਂ 'ਚ। ਬੋਲੇ ਸੋ ਨਿਹਾਲ।
ਕੇ ਕਰੇ ਲਾਵੇ ਨਿਹਾਲ ਜਾਵੇ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਬਾਬੇ ਨਿਹਾਲ ਜਾਵੇ।
ਕਾਲ। ਵਾਹਿਗੁਰੂ ਵਾਹਿਗੁਰੂ। ਲੈ ਵੀ ਸੰਗਤ, ਟਾਈਮ ਹੋ ਗਿਆ ਤਕਰੀਬਨ ਅੱਠ ਦਾ ਤੇ ਸਾਨੂੰ ਕੋਈ ਨਹੀਂ ਮਿਲ ਰਿਹਾ ਹੁਣ ਚੜਨ ਵਾਲਾ। ਅਸੀਂ ਥੋੜਾ ਜਿਹਾ ਲੇਟ ਹੋ ਗਏ ਸੀ ਸਵੇਰੇ। ਉਰੋਂ ਡੇਢ ਦੋ ਕਿਲੋਮੀਟਰ ਰਹਿ ਗਿਆ ਬਸ ਗੋ, ਗੋ ਸ਼੍ਰੀ ਗੋਬਿੰਦ ਧਾਮ, ਠੀਕ ਆ। ਉੱਥੇ ਜਾ ਕੇ ਆਪਾਂ ਸਟੇ ਕਰਨੀ ਆ। ਪਰ ਧੜਕਣ ਠਾ ਠਾ ਵੱਜ ਰਹੀ ਆ ਬਈ ਪੂਰੀ। ਆ ਪਹਾੜ ਤੋਂ ਆਹ ਦੇਖ ਲਓ ਵੀ ਟੈਂਪਰੇਚਰ ਵੀ ਆਇਆ, ਉਂਗਲਾਂ ਤੋਂ ਹੈ ਨਹੀਂ, ਇੰਨੀ ਠੰਡ ਹੋ ਰਹੀ ਆ।
ਦੇਖੋ ਰਸਤਾ ਦੇਖੋ ਵੀ
ਰਸਤਾ ਚੈੱਕ ਕਰ ਲਓ, ਕੁਛ ਨਹੀਂ, ਜਮਾ ਵੀ ਨਹੀਂ ਕੁਛ ਹੈਗਾ, ਦੇਖ ਲਓ ਕੁਛ ਵੀ ਨਹੀਂ ਹੈਗਾ ਸਾਡੇ ਅੱਗੇ ਪਿੱਛੇ। ਜੰਗਲੀ ਰਾਹ ਗਾ ਸਾਰਾ। ਬੰਦਾ ਨਾ ਕੋਈ ਉੱਤਰਦਾ ਟੱਕਰ ਰਿਹਾ, ਨਾ ਕੋਈ ਜਾਂਦਾ। ਅਸੀਂ ਚਾਰੇ ਆ, ਸਾਡੇ ਚਾਰ ਬੰਦੇ ਅਲੱਗ ਹੋ ਗਏ ਸੀ ਸਾਡੇ, ਪਹਿਲਾਂ ਅੱਗੇ ਲੰਘ ਗਏ ਇਹ, ਫਿਰ ਸਾਰੇ ਹੌਲੀ ਹੌਲੀ ਮੇਰੇ ਨਾਲ ਹੀ ਗਏ ਨੇ। ਉਹ ਰਸਤੇ 'ਚ ਜਮਾਂ ਟਕਾਈ ਨਾਲ ਗਿਆ ਸੀ। ਸਾਹ ਚੜੀ ਜਾਂਦਾ ਨਾ, ਤਾਂ ਕਰਕੇ ਧੜਕਣ ਵਧੀ ਜਾਂਦੀ, ਠਾਹ ਠਾਹ ਵੱਜ ਰਿਹਾ ਹੈਗਾ ਦਿਲ। ਹਾਂ, ਟੈਂਪਰੇਚਰ ਲੋ। ਤੇ ਬਾਕੀ ਜੇ ਕੋਈ ਭਰਾ ਦੁਬਾਰੇ ਆਵੇ ਯਾਰ, ਮਾੜਾ ਜਿਹਾ ਸੁਨੇਹਾ ਚੱਲਿਆ ਕਰੋ ਉੱਥੋਂ, ਜਿਹੜਾ ਵੀ ਅਗਲਾ ਛੇ ਸੱਤ ਵਜੇ ਨੂੰ ਉੱਪਰ ਹੋਵੇ ਗੋਬਿੰਦ ਧਾਮ ਤੇ। ਸਾਡੇ ਤੋਂ ਤਾਂ ਹੋ ਗਈ ਗਲਤੀ, ਇਹ ਕੋਈ ਗਲਤੀ ਬੰਦਾ ਕੋਈ ਹੋਰ ਨਾ ਕਰ ਲੇ, ਕਿਉਂਕਿ ਹੁਣ ਸਾਰਾ ਰਿਸਕ ਆ। ਜੇ ਕਈ ਵਾਰ ਕੋਈ ਜੰਗਲੀ ਜਾਨਵਰ ਹਨਾ ਹਮਲਾ ਕਰਦੇ, ਹਾਂ, ਰਿਸਕ ਆ ਥੋੜਾ ਜਿਹਾ ਹੁਣ।
ਕੁਝ ਵੀ ਨਹੀਂ ਪਤਾ ਰਾਤ।
ਕਿਰਪਾਲਤਾ ਕਰਿਓ ਵੀ ਤੁਸੀਂ ਉਹ ਰੱਖਿਓ, ਖਿਆਲ ਰੱਖਿਓ ਵੀ ਤੁਸੀਂ ਸੁਨੇਹਾ ਚੱਲੋ ਥੱਲੋਂ, ਠੀਕ ਆ? ਓਕੇ ਜੀ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਰਸਤਾ, ਦਿਨ 'ਚ ਸਫ਼ਰ ਕਰਿਓ। ਐ ਵੀ ਸੱਜਣੋ, ਆਪਾਂ ਪਹੁੰਚੇ ਬਾਈ ਗੋਬਿੰਦ ਧਾਮ ਤੇ, ਤੇ ਇੱਥੇ ਲੈ ਲਏ ਸੀ ਆਪਾਂ ਰੂਮ। ਰੂਮ ਦੇ ਵਿੱਚ ਲੱਗਿਆ ਦੋ ਦੋ ਬੈੱਡ।
ਕੀ ਆਪਣੇ ਵੀਰੇ?
ਦੋ ਹਜ਼ਾਰ ਚ ਮਿਲਿਆ ਆਪਾਂ ਨੂੰ ਰੂਮ, ਹਨਾ? ਦੋ ਹਜ਼ਾਰ ਰੁਪਏ ਦਾ ਇੱਕ ਰੂਮ ਮਿਲਿਆ, ਦੋ ਰੂਮ ਲੈਣੇ ਪੈ ਗਏ ਆਪਾਂ ਨੂੰ।
ਇਹ ਵੀ ਆਪਣਾ ਪੰਜਾਬੀ ਸੀਗਾ ਵਧੀਆ।
ਠੀਕ ਆ। ਹਾਂ, ਤਾਂ ਮਿਲ ਗਿਆ।
ਇਹਦਾ ਪੰਜ ਪੰਜ ਹਜ਼ਾਰ ਰੁਪਏ।
ਤੇ ਹੁਣ ਪ੍ਰਸ਼ਾਦਾ ਛਕਦੇ ਆ ਬਾਈ। ਪ੍ਰਸ਼ਾਦਾ ਛਕਣ ਤੋਂ ਬਾਅਦ ਕਰਨਾ ਆਰਾਮ ਆ, ਫਿਰ ਸਵੇਰੇ ਜਲਦੀ ਜਾਣਾ ਹੈਗਾ ਸ਼੍ਰੀ ਹੇਮਕੁੰਟ ਸਾਹਿਬ ਅੱਗੇ। ਤੇ ਅੱਜ ਥੋੜੀ ਬਰਫ਼ ਵੀ ਜ਼ਿਆਦਾ ਪੈ ਗਈ। ਪਹਿਲਾਂ ਸਵੇਰੇ ਸਾਜਰੀ ਤਿੰਨ ਚਾਰ ਚਾਰ ਵਜੇ ਸਟਾਰਟ ਹੋ ਜਾਂਦੇ ਸੀ ਉੱਤੇ ਜਾਣਾ।
ਸੱਤ ਵਜੇ ਕਰਤਾ।
ਹਾਂ, ਅੱਜ ਅਨਾਉਂਸਮੈਂਟ ਕਰਤੀ ਪੁਲਿਸ ਵਾਲਿਆਂ ਨੇ, ਬਰਫ਼ਬਾਜ਼ੀ ਹੋ ਗਈ, ਬਰਫ਼ਬਾਜ਼ੀ ਜ਼ਿਆਦਾ ਪੈ ਗਈ। ਹਾਂ, ਅੱਜ ਉਹ ਕਹਿੰਦੇ ਵੀ ਸੱਤ ਤੋਂ ਬਾਅਦ ਬਾਅਦ ਹੀ ਸਟਾਰਟ ਹੋਊਗਾ। ਸਵੇਰੇ ਸੱਤ ਵਜੇ ਤੋਂ ਸਟਾਰਟ ਹੋ ਜਾਊਗਾ। ਆਪਾਂ ਨੂੰ ਸ਼੍ਰੀ ਹੇਮਕੁੰਟ ਸਾਹਿਬ ਉੱਪਰ ਨੂੰ ਜਾਵਾਂਗੇ। ਆਏ ਸਾਰੇ ਮੁੰਡੇ ਤੁਰ ਕੇ ਨੇ, ਪੈਦਲ ਆਏ ਨੇ, ਸਾਰੀ ਯਾਤਰਾ ਪੈਦਲ, ਕੋਈ ਕਿਸੇ ਨੇ ਕਿਸੇ ਤੇ ਨਹੀਂ ਚੜਿਆ ਹੈਗਾ, ਪੈਦਲ ਯਾਤਰਾ। ਬਾਕੀ ਤੁਸੀਂ ਦੇਖ ਹੀ ਲਿਆ ਬਲੌਗ 'ਚ ਪਹਿਲਾਂ ਹਨਾ। ਨੇਰੇ 'ਚ ਥੋੜਾ ਜਿਹਾ ਸਾਜਰੇ ਆਇਆ ਕਰੋ। ਅਸੀਂ ਤਾਂ ਇਹ ਗਲਤੀ ਕਰ ਲਈ, ਸਾਡੇ ਦਾ ਭਾਲੂ ਵਾਲਾ ਕੰਮ ਹੋ ਗਿਆ ਸੀ, ਭਾਲੂ ਪੈ ਗਿਆ ਸੀ ਮਗਰ ਹੈ, ਭਾਲੂ ਨੇ ਹਮਲਾ ਕਰਤਾ ਦੀ ਆ।
ਹਾਂ ਜੀ, ਦਾਰੂ ਚਾਬੀ।
ਰਾਤ ਨੂੰ ਦਿਖਦਾ ਕੁਛ ਨਹੀਂ ਸੀ ਯਾਰ, ਕੋਈ ਭਈਆ ਚੜਨ ਲੱਗ ਰਿਹਾ ਸੀ ਆ, ਉਹ ਇਹ ਡਰ ਗਿਆ ਇੱਕਦਮ। ਮੈਂ ਤਾਂ ਸੋਟੀ ਘੁੰਮ ਗਈ, ਮੂੰਹ ਤੇ ਵੱਜੀ ਹੁੰਦੀ ਸੀ ਜਮਾ, ਉਰੋਂ ਦੀ ਲੰਘ ਗਈ, ਬਸ ਉੱਥੇ ਰਹਿ ਗਈ ਮਰਵਾਦਾ ਦੀ ਵਿਚਾਰਾ। ਤਾਂ ਕਰਨੇ ਆ ਵੀ ਸੇਫਟੀ ਠੀਕ ਆ, ਕਿਉਂ ਵੀ ਸਨੇਹੀ ਠੀਕ ਆ ਨਾ ਆਰਾਮ ਨਾਲ।
ਜ਼ਰੂਰੀ ਹੈ ਜੀ।
ਲੇਟ ਹੋਏ ਤੇ ਅਸੀਂ ਨਾ, ਅਸੀਂ ਤਾਂ ਪਛਤਾ ਰਹੇ ਹਾਂ, ਬਹੁਤ ਪਛਤਾ ਰਹੇ ਹਾਂ ਅਸੀਂ ਵੀ ਲੇਟ ਹੋ ਗਏ। ਤੇ ਬਾਕੀ
ਪੰਜ ਸੌ ਦਾ ਰੂਮ ਦੋ ਹਜ਼ਾਰ ਚ ਲਿਆ।
ਹਾਂ, ਪੰਜ ਸੌ ਵਾਲਾ ਰੂਮ ਦੋ ਹਜ਼ਾਰ ਚ। ਹਾਂ, ਲੋ ਜੀ ਸੰਗਤੇ, ਲੰਗਰ ਅਸੀਂ ਨੇ ਛਕ ਲਿਆ ਜੀ। ਇਹ ਆ ਗੁਰਦੁਆਰਾ ਗੋਬਿੰਦ ਧਾਮ। ਲੰਗਰ ਤਾਂ ਬਈ ਅਸੀਂ ਛਕ ਲਿਆ ਤੇ ਹੁਣ ਲੰਗਰ ਛਕ ਕੇ ਅਸੀਂ ਚੱਲੇ ਆਂ ਬਈ ਆਪਣੇ ਰੂਮ 'ਚ।
ਜੱਗੀ ਕੋਲ ਖੜਾ ਮੈਂ ਦਸ ਮਿੰਟ।
ਤੇ ਸਵੇਰੇ ਜਲਦੀ ਉੱਠ ਕੇ ਅੱਗੇ ਜਾਣਾ।
ਜੱਗੀ ਕੋਲ ਖੜਾ ਦਸ ਮਿੰਟ।